Hello, hello, good morning, ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਗੁੱਡ ਮਾਰਨਿੰਗ ਸਰ, ਸਤਿ ਸ਼੍ਰੀ ਅਕਾਲ। Thanks, ਧੰਨਵਾਦ। Please like, share and comments. Thank you, thank you, ਧੰਨਵਾਦ।
Thank you, thank you ਜੀ, welcome, welcome, ਜੀ ਆਇਆਂ ਨੂੰ। ਆਜੋ ਜੀ, ਆਜੋ, ਲਾਈਵ ਲਾਈਵ ਚੱਲ ਰਿਹਾ, ਆਜੋ ਜੀ, ਬਣਾਓ ਕੋਈ ਗੱਲਬਾਤ, ਕੋਈ ਕਮੈਂਟ ਕਰੋ ਕੋਈ। ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ। ਨੋ ਕਮੈਂਟ, ਕੋਈ ਕਮੈਂਟ ਨਹੀਂ, ਕੋਈ ਲਾਈਵ ਨਹੀਂ ਹੋ ਰਿਹਾ, ਕੋਈ ਆ ਨਹੀਂ ਰਿਹਾ। ਪਤਾ ਨਹੀਂ ਯਾਰ ਕੀ ਹੋਇਆ ਤੁਹਾਨੂੰ। ਬਾਕੀ ਤੁਹਾਡੀ ਇੱਛਾ ਜੀ। ਮੈਂ ਤਾਂ ਕਿਹਾ ਕਰਾਂਗੇ ਅੱਜ ਗੱਲਾਂ ਬਾਤਾਂ ਕਰਾਂਗੇ ਲਾਈਵ ਹੋ ਕੇ ਤੁਹਾਡੇ ਨਾਲ, ਕੋਈ ਕਮੈਂਟ ਕਰੋਗੇ, ਕੋਈ ਮੈਸੇਜ ਲਿਖੋਗੇ, ਹਾਂਜੀ। ਕੀ ਫਾਇਦਾ ਯਾਰ। ਸੋ ਰਹੇ ਲੱਗਦੇ ਆ ਬਾਈ, ਸਾਰੇ ਸੋ ਰਹੇ ਹੋ। ਰਾਤ ਨੂੰ ਸੋ ਲਿਆ ਕਰੋ ਭਰਾਵੋ। ਕੋਈ ਤਾਂ ਆ ਜਾਓ ਯਾਰ ਲਾਈਵ, ਕੋਈ ਤਾਂ ਹੋ। ਕੀ ਫਾਇਦਾ ਯਾਰ ਤੁਹਾਡੀ, ਇੰਨਾ ਤੁਹਾਡਾ ਮਨੋਰੰਜਨ ਕਰੀਦਾ, ਧਾਰਮਿਕ ਸੌਂਗ ਦੇਈਦੇ ਤੁਹਾਨੂੰ, ਧਾਰਮਿਕ ਸ਼ਾਰਟ ਦਿੰਦਾ, ਮਨੋਰੰਜਨ ਵਾਲੇ ਦਿੰਦਾ, ਕਾਮੇਡੀ ਫਿਲਮਾਂ ਦਿੰਦਾ। ਪਤਾ ਨਹੀਂ ਕਿਹੜੇ ਬਾਬੇ ਨੂੰ ਧਿਆਉਣਾ ਪੈਣਾ ਵੀ ਤੁਹਾਨੂੰ ਲਾਈਵ ਹੋਵੋ ਤੁਸੀਂ ਮੇਰੇ ਯਾਰ। ਚਲੋ ਬਾਈ, ਬਾਕੀ ਤੁਹਾਡੀ ਇੱਛਾ ਤੁਹਾਡੀ। Thank you, thank you ਜੀ, ਧੰਨਵਾਦ। Thanks to all. Welcome, welcome ਕਿ ਹਿਲਕਮ। ਕੋਈ ਨਹੀਂ, ਮੈਡਮ ਜੀ ਵੀ ਨਹੀਂ ਹੁੰਦੇ ਲਾਈਵ ਅੱਜ, ਪਤਾ ਨਹੀਂ ਕਾਹਤੋਂ ਨਹੀਂ ਲਾਈਵ ਹੁੰਦੇ ਸੱਜਣ ਮਿੱਤਰ। ਆਓ ਫਿਰ ਕਿਸੇ ਦਿਨ ਚੰਡੀਗੜ੍ਹ ਘੁਮਾਈਏ ਤੁਹਾਨੂੰ ਬਾਈ ਜੀ, ਆ ਜਾਓ ਚੰਡੀਗੜ੍ਹ ਘੁਮਾਉਣੇ ਮਿੱਤਰ ਤੁਹਾਨੂੰ।
ਯਾਰ ਸਬਸਕ੍ਰਾਈਬਰ ਵੀ ਪੂਰੇ ਹੋ ਗਏ, ਸਾਲ ਹੋ ਗਿਆ ਬਾਈ ਲੱਗੇ ਨੂੰ ਮਿਹਨਤ ਕਰਦੇ ਨੂੰ, ਪਰ ਤੁਸੀਂ ਮੇਰਾ ਭੋਰਾ ਵੀ ਸਾਥ ਨਹੀਂ ਦਿੱਤਾ, ਭੋਰਾ ਵੀ, ਤਿਲ ਤਿਲ ਕੋਈ ਮੇਰਾ ਸਾਥ ਨਹੀਂ ਦਿੱਤਾ ਕਿਸੇ ਨੇ ਵੀ। ਸਬਸਕ੍ਰਾਈਬਰ ਪੂਰੇ ਨੇ ਯਾਰ, ਬਾਕੀ ਸਭ ਕੁਝ ਠੀਕ ਹੈ। ਵਾਚ ਟਾਈਮ ਰਹਿੰਦਾ, ਵਾਚ ਟਾਈਮ ਪੂਰਾ ਤਾਂ ਹੋਊਗਾ ਬਾਈ ਜੇ ਤੁਸੀਂ ਮੇਰੀ ਹੈਲਪ ਕਰੋਗੇ, ਮੇਰੇ ਨਾਲ ਜੁੜੋਗੇ, ਕਮੈਂਟ ਕਰੋਗੇ, ਲਾਈਵ ਆਵੋਗੇ, ਬਾਕੀ ਤੁਹਾਡੀ ਇੱਛਾ ਹੈ। ਨੋ ਸਿਮਰਨ ਹੋਮ ਸੋਮ ਕੋਈ ਨਹੀਂ ਆ ਰਿਹਾ, ਕਿਆ ਕਰਾਂ। ਜਦੋਂ ਕੋਈ ਬੀਬੀਆਂ ਲਾਈਵ ਹੁੰਦੀਆਂ ਨੇ ਫਿਰ ਭੱਜ ਭੱਜ ਕੇ ਛਾਲਾਂ ਮਾਰ ਮਾਰ ਕੇ, ਜਿਵੇਂ ਟੋਬੇ ਦੇ ਡੱਡੂ ਨਹੀਂ ਛਾਲਾਂ ਮਾਰਦੇ ਹੁੰਦੇ, ਐਂ ਆ ਜਾਂਦੇ ਬਾਹਰ ਛਾਲਾਂ ਮਾਰ ਮਾਰ। ਹੈਂ ਆ ਜਦੋਂ ਕੋਈ ਲੇਡੀਜ਼, ਕੋਈ ਜਨਾਨੀ ਕੋਈ ਲਾਈਵ ਹੁੰਦੀ ਨਾ, ਫਿਰ ਤੁਹਾਡੇ ਦੇਖਣ ਵਾਲੇ ਸੁੱਤੇ ਪਏ ਵੀ ਜਾਗ ਜਾਂਦੇ ਆ ਬਾਈ। ਕੋਈ ਨਾ ਕੋਈ ਨਾ ਮਿੱਤਰ, ਤੁਹਾਡੀ ਮਰਜ਼ੀ ਆ। ਦੇਖਦੇ ਹਾਂ, ਸ਼ਾਇਦ ਬੰਦ ਹੀ ਕਰ ਦਵਾਂ ਚੈਨਲ ਯਾਰ ਮੈਂ, ਜੇ ਤੁਸੀਂ ਨਾ ਕੋਈ ਸਪੋਰਟ ਨਹੀਂ ਕਰਨੀ, ਫਾਇਦਾ ਕੀ ਹੈ ਸਾਨੂੰ। ਤੁਹਾਡਾ ਮਨੋਰੰਜਨ ਕਰੀਦਾ ਹੈ ਨਾ, ਧਾਰਮਿਕ ਵੀ, ਸੱਭਿਆਚਾਰਕ ਵੀ, ਪੰਜਾਬੀ ਗਾਣੇ ਵੀ, ਹੈਂ, ਹਰ ਤਰ੍ਹਾਂ ਦੇ ਕਮੇਡੀ ਫਿਲਮਾਂ ਸ਼ਾਰਟ ਪਾਉਂਦਾ ਮੈਂ। ਪਰ ਯਾਰ ਜੇ ਤੁਸੀਂ ਕਰ ਕੀ ਫਾਇਦਾ। ਤੁਸੀਂ ਵੀ ਨਹੀਂ ਹੋਏ ਮੈਡਮ ਜੀ, ਤੁਸੀਂ ਵੀ ਨਹੀਂ ਹੋਏ ਤੱਕ ਲਾਈਵ। ਆਇਆ ਨਹੀਂ ਕੋਈ ਮੈਸੇਜ ਨਹੀਂ ਆ ਰਿਹਾ ਮੈਂ ਤਾਂ। ਚਲੋ ਤੁਹਾਡੀ ਇੱਛਾ ਬਾਈ। ਚੱਲੇ ਫਿਰ ਆਪਾਂ ਨਾ ਬਾਈ, ਕਰੀਏ ਬੰਦ ਫਿਰ, ਕਰੀਏ ਬੰਦ, ਲਈਏ ਆਨੰਦ। ਹਾਂਜੀ, क्या कह रहे भाई? ਹੂੰ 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 ਚਲੋ ਠੀਕ ਆ ਜਨਾਬ, ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ, ਜਾਏ ਜਾਏ, go went gone. Channel subscribe ਕਰ ਲਓ ਉਹਨਾਂ ਜੇ ਨਹੀਂ ਕੀਤਾ ਕਿਸੇ ਨੇ, ਲਾਈਕ ਐਂਡ ਸ਼ੇਅਰ ਕਰ ਦਿਓ। ਵੀਡੀਓ ਬਣ ਗਈ ਆਪਣੀ ਨੌ ਦਸ ਮਿੰਟ ਦੀ। ਚਲੋ ਜੇ ਤੁਹਾਡਾ ਦਿਲ ਕੀਤਾ ਬਾਈ, ਹੋ ਜਿਓ ਕਦੇ ਲਾਈਵ ਦੇਖ ਲਾਂਗੇ, ਨੈਕਸਟ ਟਾਈਮ ਦੇਖਦੇ ਆਪਾਂ ਫੇਰ, ਹੈ ਨਾ? ਕਿਉਂਕਿ ਹੁਣ ਮੇਰੇ ਗਾਣੇ ਦੀ ਸ਼ੂਟਿੰਗ ਹੋਣੀ ਹੈ। ਪਹਿਲਾ ਗਾਣਾ ਤੁਹਾਨੂੰ ਬਹੁਤ ਸਪੋਰਟ ਕੀਤਾ, ਚਲੋ ਸਾਰਿਆਂ ਨੇ, ਤੁਸੀਂ ਬਹੁਤ ਚੱਲੇ ਸੀ ਗਾਣਾ ਆਪਣਾ ਪੰਜ ਛੇ ਮਹੀਨੇ ਪਹਿਲਾਂ, ਦੋ ਵੀਡੀਓ ਚੱਲੇ ਨੇ ਆਪਣੇ, ਇੱਕ ਜੁੱਲੀ ਚੱਕ, ਜੁੱਲੀ ਚੱਕ ਬਿੱਲ ਸਿੰਘ ਨੇ ਗਾਇਆ ਸੀ ਬਾਈ ਨੇ। ਐ ਹੁਣ ਮਾਂ ਗਾਣਾ ਆ ਰਿਹਾ, ਮਾਂ ਮਾਮਾ ਠੰਡੀਆਂ ਛਾਵਾਂ, ਉਹ ਵੀ ਛੱਡ ਦਾਂਗੇ ਬਹੁਤ ਜਲਦੀ। ਹਾਂਜੀ ਹਾਂਜੀ। ਪਰ ਯਾਰ ਸਾਥ ਦਿਓ ਕੁਛ, ਤੁਹਾਡੇ ਸਾਥ ਬਿਨਾਂ ਕਾਹੇ ਜੋਗੇ ਨਹੀਂ ਆਪਾਂ। ਸਪੋਰਟ ਹੀ ਨਹੀਂ ਕਰਨਾ, ਫਾਇਦਾ ਕੀ ਹੈ? ਸਪੋਰਟ ਤਾਂ ਘਰ ਬੈਠੇ ਮੋਬਾਈਲ ਤੁਹਾਡੇ ਹੱਥ ਵਿੱਚ, ਸਪੋਰਟ ਹੀ ਕਰਨੀ ਹੈ। ਹੋਰ ਝੱਲ ਬਲੱਲ ਤੁਸੀਂ ਬਹੁਤ ਦੇਖੀ ਜਾਂਦੇ ਹੋ, ਹੈ ਨਾ? ਚਲੋ ਓਕੇ ਜੀ ਸਰ, thank you. ਮਿਲਦੇ ਹਾਂ ਆਫਟਰ ਕੁਝ ਟਾਈਮ ਬਾਅਦ, ਫਿਰ ਮਿਲਦੇ ਆਪਾਂ, ਹੈ ਨਾ? ਨੈਕਸਟ ਵੀਕ ਮਿਲਦੇ ਹਾਂ। ਧੰਨਵਾਦ ਜੀ ਸਾਰਿਆਂ ਦਾ। Okay, bye, thank.